ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Prince Dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਆ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਦੇ ਕੋਲ ਨਾ ਪੂਰੇ ਟੌਪ ਦੇ ਨਗੀਨੇ ਆ। ਇੱਕ ਝੋਟੀ ਆ ਚਾਰ ਦੰਦ, ਤੇ ਕਰਦੇ ਆ ਵੀਰ ਨਾਲ ਗੱਲਬਾਤ। ਝੋਟੀ ਦੋ ਦੰਦ ਜੇ ਮੂੰਹ ਤੇ, ਬਾਕੀ ਪਸ਼ੂ ਹੁੰਦੇ ਵੀਰ ਕੋ ਸਾਫ ਸੁਥਰੇ, ਤੇ ਇਸ ਚੈਨਲ ਤੇ ਪਿਆ ਕਰਨੇ ਰੋਜ਼ ਦੇ ਰੋਜ਼ ਹੀ ਪਸ਼ੂ ਤੁਹਾਨੂੰ ਸਾਫ ਸੁਥਰੇ ਤੇ ਜਾਇਜ਼ ਰੇਟ ਤੇ ਮਿਲਿਆ ਕਰਨਗੇ। ਸਾਰੇ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਕੋਈ ਵੀ ਭਰਾ ਹੈ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਪਿਆ ਇਸ ਚੈਨਲ ਤੇ ਇਸ ਇਸੇ ਅੱਡੇ ਤੇ ਡੇਲੀ ਪਸ਼ੂ ਪਿਆ ਕਰਨਗੇ। ਤੇ ਲੈਨੇ ਇਹਨਾਂ ਦੀ ਪੂਰੀ ਡਿਟੇਲ, ਕਰਦੇ ਆ ਵੀਰ ਨਾਲ ਗੱਲਬਾਤ। ਲਓ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ।
ਤੇ ਕਿੰਨੇ ਪਸ਼ੂ ਅੱਜ?
ਪਸ਼ੂ ਵੀਰ ਜੀ ਅੱਜ ਆਪਣੇ ਕੋਲ ਤਿੰਨ ਜੇ, ਇੱਕ ਵੈੜ ਜੇ ਤੇ ਦੋ ਝੋਟੀਆਂ ਜੇ।
ਠੀਕ ਆ, ਤਿੰਨ ਪਸ਼ੂ ਆ। ਠੀਕ ਹੈ ਜੀ ਵੀਰ ਜੀ, ਤੇ ਦੱਸੋ ਆਪਣਾ ਨਾਮ ਐਡਰੈਸ।
ਹਾਂਜੀ ਹਾਂਜੀ। ਨਾ ਭਾਜੀ ਮੇਰਾ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ, ਬਾਕੀ ਮੇਰਾ ਭਰਾ ਕੋ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੇ ਵੀਡੀਓ।
ਹਾਂ, ਫੋਨ ਨੰਬਰ ਵੀ ਦੱਸ ਦਿਓ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਜੇ ਛਿਆਨਵੇਂ ਇੱਕ ਪਚਾਸੀ ਜੀ।
ਠੀਕ ਹੈ ਜੀ। ਤੇ ਪਸ਼ੂ ਤਿੰਨ ਆ ਗਏ ਅੱਜ?
ਹਾਂਜੀ ਹਾਂਜੀ ਹਾਂਜੀ, ਤਿੰਨ ਆ ਗਏ ਵੀਰ ਜੀ। ਰੇਟ ਜਾਇਜ਼ ਤੇ ਤੁਹਾਨੂੰ ਪਤਾ ਵੀਰ ਭਰਾ ਆਪਣੇ ਕੋਲ ਚਲੋ ਰੋਜ਼ ਆਪਣੀ ਡੇਲੀ ਵੀਡੀਓ ਪੈਂਦੀ ਆ।
ਹਾਂਜੀ ਹਾਂਜੀ, ਨਾਲੇ ਇਸ ਚੈਨਲ ਤੇ ਤੁਹਾਡੀ ਪਿਆ ਕਰਨੀ ਆ, ਤੇ ਇਸ ਕਰਕੇ
ਹਾਂਜੀ ਹਾਂਜੀ ਹਾਂਜੀ। ਤੇ ਕੋਈ ਨਹੀਂ ਵੀਰ ਭਰਾ ਪ੍ਰੇਮ ਪਿਆਰ ਕਰਨਾ ਆਪਾਂ, ਤੁਹਾਨੂੰ ਪਤਾ ਹਜ਼ਾਰ ਪੰਦਰਾਂ ਸੌ ਨਾਲ ਵੀਰ ਜੀ ਪਸ਼ੂ ਦਈਦਾ।
ਬਸ ਬਸ ਬਸ, ਨਾਲੇ ਆਫਰਾਂ ਹੀ ਲਾ ਦਈਏ, ਨਿੱਕੇ ਨਿੱਕੇ ਮੁੱਲ ਕਰ ਦਈਏ।
ਹਾਂਜੀ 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 ਹਾਂਜੀ।
ਤੇ ਹਾਂਜੀ, ਦੱਸ ਇਹ ਝੋਟੀ ਦੀ ਕੀ ਡਿਟੇਲ ਜੇ?
ਇਹ ਵੀਰ ਜੀ ਖੀਰੀ ਤੋਂ ਦੋਂਦੀ ਹੁੰਦੀ ਜੇ ਪਿਓਰ।
ਖੀਰੀ ਤੋਂ ਦੋਂਦੀ ਹੋਣ ਡਈ ਜੇ।
ਇਹ ਨਹੀਂ ਆਪਾਂ ਆਖਿਆ ਖੀਰੀ ਤੋਂ ਦੋਂਦੀ, ਜਿਹੜਾ ਮਰਜ਼ੀ ਇੱਥੇ ਆ ਕੇ ਦੰਦ ਚੈੱਕ ਕਰਕੇ ਖੜੇ। ਤੇ ਲੇਵਾ ਵੇਖੋ ਵੀਰ ਜੀ, ਲਾਗੇ ਤੋਂ ਵਿਖਾਓ ਮਾੜਾ ਜਿਹਾ।
ਠੀਕ ਹੈ ਜੀ। ਹਾਂਜੀ ਹਾਂਜੀ, ਬਾਕੀ ਦੁੱਧ ਤੇ ਨਾ ਆਜੂਗੀ ਦਿਹਾੜੀ ਡੰਗ ਨਾਲ।
ਵੇਖੋ ਵੀਰ ਜੀ, ਦੁੱਧ ਹੁਣ ਵੀ ਮੌਕੇ ਤੇ ਨੌ ਕਿਲੋ ਹੋਊਗਾ।
ਅੱਛਾ, ਨੌ ਕਿਲੋ ਦੁੱਧ ਆ।
ਨੌ ਕਿਲੋ ਮੇਰੇ ਘਰੋਂ ਕੋ ਕੰਡੇ ਤੇ ਚਾੜ ਕੇ ਖੜੇ। ਆਪਾਂ ਇਹ ਨਹੀਂ ਜਦੋਂ ਕੋਈ ਸੌਦਾ ਕਰ ਲੇ, ਸਾਈ ਬਿਆਨਾ ਕਰ ਲੇ, ਦੋ ਟਾਈਮ ਕੋ ਚੋ ਕੇ ਕੰਡਾ ਆਪਣਾ ਨਾਲ ਲਿਆਵੇ।
ਹਾਂਜੀ ਹਾਂਜੀ, ਠੀਕ ਆ ਵੀਰ ਜੀ।
ਹਾਂ, ਨੌ ਕਿਲੋ।
ਇਹ ਤੋਰੀਏ ਇਹਨੂੰ ਜੀ।
ਹਾਂਜੀ ਚਲੋ ਜੀ,
ਹੈ ਬੁਲਬੁਲ ਦਾ ਬੱਚਾ, ਥਣ ਥੁਣ ਵੇਖੋ ਅੱਗੇ ਤੋਂ ਪੂਰੇ ਕਮਾਲ ਦਾ ਥਣ ਲੱਗਾ ਜੇ ਝੋਟੀ ਨੂੰ। ਲਓ ਜੀ ਵੀਰ ਜੀ, ਚੈੱਕ ਕਰੋ ਇਹਦਾ ਥਣ ਲੇਵਾ,
ਸਿੰਗੀ ਵੇਖੋ ਵੀਰ ਜੀ, ਤੇ ਕੱਦ ਕਾਠ ਪੂਰਾ ਜੇ, ਕੋਈ ਛੋਟੀ ਸਮਝ ਕੇ ਨਾ ਮੇਰਾ ਭਰਾ,
ਪੂਰੇ ਕਮਾਲ। ਛੋਟੀ ਨਾ ਮੰਨੇ, ਕਿਉਂਕਿ ਆਪਣੇ ਕੋਈ ਕੈਮਰਾ ਜ਼ੂਮ ਕਰਕੇ ਵੀਡੀਓ ਨਹੀਂ ਬਣਾਈ ਹੁੰਦੀ।
ਕੋਈ ਝੂਮ ਜਾਂ ਵਾਲਾ ਕੰਮ ਨਹੀਂ ਹੈਗਾ ਇਹ।
ਹਾਂਜੀ, ਝੋਟੀ ਹੈ ਹੀ ਆ ਪੂਰੇ ਕਮਾਲ ਦੀ ਆ।
ਲੇਵਾ ਲੂਆ ਵੀਰ ਜੀ ਬਹੁਤ ਸੋਹਣਾ ਲੱਗਾ।
ਹਾਂਜੀ ਹਾਂਜੀ, ਮਜੇ ਸ਼ਾਮ ਤੱਕ ਪੂਰੀ ਝੋਟੀ ਬਣ ਜੂਗੀ, ਕਿਉਂਕਿ ਟਾਈਮ ਅਜੇ ਹਿਸਾਬ ਲਾਓ ਤੇ ਅੱਧਾ ਕੁ ਦਿਨ ਲੰਘਿਆ ਲਾ ਲਓ ਤੁਸੀਂ।
ਹਾਂਜੀ
ਇਹ ਘੁਮਾ ਲਿਓ ਵੀਰ ਜੀ ਨਾ, ਪੂਰੇ ਕਮਾਲ ਦੀ ਬੂਥੀ ਬਾਥੀ ਕਰੋ ਚੈੱਕ ਇਹਦੀ,
ਵੇਖੋ ਵੀਰ ਜੀ, ਕਾਲੀ ਜੈਡ ਬਲੈਕ ਆ ਵੀਰ ਜੀ।
ਪੂਰੀ ਸ਼ਕੀਨ ਆ ਝੋਟੀ।
ਮਾਲ ਆਪਣੇ ਕੋਲ ਰਾਤ ਦਾ ਉਤਰਿਆ ਆਵੇ।
ਠੀਕ ਹੈ ਜੀ, ਇਹਨਾਂ ਦੀ ਵੀਡੀਓ ਦਿਹਾੜੀ ਸਿੱਧੇ ਸੁੱਧੇ ਹੋਣਗੇ ਨਾ, ਇਹਨਾਂ ਦੀ ਵੀਡੀਓ ਵੀ ਚੈਨਲ ਤੇ ਤੁਹਾਨੂੰ ਮਿਲੂਗੀ।
ਹਾਂਜੀ, ਇਹ ਆਈਆਂ ਆਈਆਂ ਵੀਰ ਜੀ ਕੱਟੀਆਂ ਜੇ। ਆ ਵੇਖੋ ਮੁੰਦਰੀਆਂ ਦੇ ਬੱਚੇ ਵੇ।
ਠੀਕ ਹੈ, ਪੂਰੀਆਂ ਕਮਾਲ ਦੀਆਂ। ਸਾਰੇ ਭਰਾ ਚੈਨਲ ਨੂੰ ਕਰੋ ਸਬਸਕ੍ਰਾਈਬ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਪਸ਼ੂ ਤੁਹਾਨੂੰ ਇਦਾਂ ਦੇ ਇਸ ਚੈਨਲ ਤੇ ਹੀ ਮਿਲਣੇ ਆ।
ਤੇ ਜਾਇਜ਼ ਕਰੀਏ ਬਿਲਕੁਲ ਹੀ ਨਿੱਕਾ ਜਿਹਾ ਮੁੱਲ।
ਨਿੱਕਾ ਜਿਹਾ ਮੁੱਲ ਵੀਰ ਜੀ, ਤੁਸੀਂ ਵੀ ਚਲੋ ਮੰਨ ਲਓ ਵੀਡੀਓ ਰੋਜ਼ ਵੇਂਦੇ ਹੀ ਜੇ, ਤੁਹਾਨੂੰ ਵੀ ਪਤਾ ਵੀ ਕਿਹੜਾ ਕਿਹੜਾ ਬਾਹਰ ਇਹੋ ਜਿਹੀਆਂ ਕੱਟੀਆਂ ਦਾ ਮੁੱਲ ਹੁੰਦੇ।
ਹਾਂਜੀ। ਉਹ ਨਹੀਂ, ਪਰ ਆਪਾਂ ਚੱਲ ਜਾਇਜ਼ ਹੀ ਕਰ ਦੇਣਾ ਫਿਰ ਵੀ।
ਤੁਹਾਨੂੰ ਪਤਾ ਇੱਕ ਪੰਦਰਾਂ ਵੀਹ ਮੁੱਲ ਹੁੰਦੇ ਇਹੋ ਜਿਹੀਆਂ ਕੱਟੀਆਂ ਦਾ, ਪਰ ਆਪਾਂ ਪਚਾਸੀ ਦੀ ਦੇ ਦਈਏ।
ਮਨ ਕਰਦਾ ਆਪਾਂ ਨਹੀਂ ਕਰ ਦਈਏ ਮਾਨਤਾਨ ਮੈਂ ਦੇਣਾ।
ਤੁਸੀਂ ਕਰ ਦਿਓ
ਕਿੰਨੇ? ਪਚਾਸੀ ਚੋਂ ਪੰਜ ਛੱਡ ਦਈਏ।
ਪਚਾਸੀ ਚੋਂ ਪੰਜ ਨਹੀਂ ਛੱਡੀਏ, ਦੋ ਹੋਰ ਛੱਡੀਆਂ ਨਾ ਅਠੱਤਰ ਹਜ਼ਾਰ ਦੀ ਕੱਟੀ ਦਾਂਗੇ।
ਹਾਂਜੀ। ਲਓ ਜੀ ਵੀਰ ਜੀ, ਤੇ ਬਾਕੀ ਚਲੋ ਥੋੜ੍ਹਾ ਬਹੁਤਾ ਆ ਕੇ ਤਾਂ ਮਾਨਤਾਨ ਕਰ ਦਿਓ, ਕੋਈ ਗੱਲ ਨਹੀਂ।
ਹਾਂ, ਛੋਟ ਹੀ ਹੋ ਗਈ ਵੀਰ ਜੀ ਹੁਣ ਮੌਕੇ ਤੇ, ਕਿਉਂ ਵੀ ਕੱਟਾ ਮਗਰ ਹੈ ਵੀਰ ਜੀ, ਸੋਹਣੀ ਸੁਨੱਖੀ ਆ, ਥਣ ਥੁਣ ਫਿਰ ਠੰਡੀ ਬੜੀ ਆ।
ਠੀਕ ਹੈ, ਅੱਛਾ ਠੀਕ ਹੈ ਜੀ।
ਵੇਖੋ, ਆਹ ਵੇਖੋ, ਇਹ ਚੀਜ਼ਾਂ ਨਹੀਂ ਜੇ ਵੀਰ ਜੀ ਲੱਭਦੀਆਂ।
ਬਾਕੀ ਲਓ ਜੀ, ਸੀਲੀਆਂ ਝੋਟੀ ਦੀਆਂ, ਝੋਟੀ ਦੀਆਂ ਸੀਲੀਆਂ ਚੈੱਕ ਕਰੋ।
ਵੇਖੋ ਐਂ ਜੀ ਧਾਰਾਂ ਦੇਈ ਜਾਓ, ਠੰਡੀ ਸੀਲ ਜੀ।
ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਝੋਟੀ ਹਿਸਾਬ ਨਾਲ ਲੱਖੋਂ ਬਾਹਰ ਆ।
ਹਾਂ, ਠੰਡੀ ਵੀਰ ਜੀ, ਨਹੀਂ ਇਹੋ ਜਿਹੀਆਂ ਚੀਜ਼ਾਂ ਲੱਭਦੀਆਂ।
ਹਾਂਜੀ ਹਾਂਜੀ, ਅਗਲੇ ਸੂਏ ਨੂੰ ਨਾ। ਤੇ ਅੱਗੇ ਵੱਡੀ ਮੱਝ ਆ ਗਈ ਜੇ ਪੂਰੀ।
ਹਾਂਜੀ ਹਾਂਜੀ। ਪਰ ਆਹ ਵੇਖੋ ਵੀਰ ਜੀ, ਲਾਗੇ ਤੋਂ ਵਿਖਾਓ ਲੇਵਾ, ਠੰਡੀ ਬਹੁਤ ਆ ਕੱਟੀ।
ਹੁਣ ਪੂਰੇ ਕਮਾਲ ਦੀ ਆ ਜਿੰਨੀ ਵੀ ਹੈਗੀ।
ਆਹ ਵੇਖੋ। ਹਾਂਜੀ ਹਾਂਜੀ, ਆਹ ਵੇਖੋ, ਬਾਕੀ ਕੱਦ ਕਾਠ ਪੂਰਾ, ਕੋਈ ਛੋਟੀ ਸਮਝ ਕੇ ਨਾ ਮੇਰਾ ਭਰਾ।
ਹਾਂਜੀ ਹਾਂਜੀ ਹਾਂਜੀ। ਤੇ ਕਿੰਨੇ ਦੀ ਕਰ ਦਈਏ ਜਾਇਜ਼? ਉਹ ਦੂਜਾ ਇਹ ਅੱਗੇ ਦੀ ਡਿਟੇਲ ਆ ਗਈ ਜੀ, ਇਹਦੀ ਕੀ ਡਿਟੇਲ ਜੇ?
ਆਹ ਵੇਖੋ ਵੀਰ ਜੀ, ਇਹ ਤੀਜਾ ਸੂਆ ਮੈਂ ਨੇ ਸੂਣਾ ਜੀ ਐਤਕੀ।
ਅੱਛਾ, ਤੀਜਾ ਸੂਆ ਸੂਣਾ ਆ।
ਹਾਂਜੀ ਹਾਂਜੀ। ਤੇ ਲੇਵਾ ਵੇਖੋ ਵੀਰ ਜੀ, ਡੇਅਰੀ ਵਾਲੀ ਮੈਂ ਆ, ਕੋਈ ਮੇਰਾ ਭਰਾ ਦੁੱਧ ਵਾਲਾ ਵੀਰ ਖੜੇ, ਵੇਖੋ ਲੇਵਾ, ਹਜੇ ਹਫਤਾ ਪਿਆ ਸੂਣ ਚ।
ਠੀਕ ਹੈ ਜੀ। ਲਓ ਜੀ, ਦੂਰ ਤੋਂ ਵੀਡੀਓ ਬਣਦੀ ਹੈ ਤੇ ਉਸ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾ ਲੇ ਪੂਰੀ ਕੱਦ ਵਜਨ।
ਹਾਂਜੀ ਹਾਂਜੀ। ਲੇਵਾ ਮੜਾ ਲਾਗੇ ਤੋਂ ਵਿਖਾ ਦਿਓ ਵੀਰ ਜੀ।
ਹਾਂਜੀ ਹਾਂਜੀ, ਕੱਦ ਵਜਨ ਵਾਲੀ ਆ, ਥਣ ਥੁਣ ਬੜੇ।
ਵੀਰ ਜੀ ਵੇਖੋ ਵਿੱਥ ਕਿੰਨੀ ਆ। ਹਾਂਜੀ ਹਾਂਜੀ, ਉਹ ਤਾਂ ਘਰ ਵਾਲੇ ਕਹਿੰਦੇ ਤੇਰਾਂ ਦਿਨ ਖੜਦੇ ਹੀ ਆ, ਪਰ ਇਹ ਵੀ ਨੌ ਕੁ ਦਿਨ ਹੈਗੇ ਆ।
ਵਿੱਥ ਤੇ ਵਿੱਥ ਤੇ ਲੱਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਆ ਨੌ ਦਿਨ ਹੈਗੇ ਪਏ ਇਹਦੇ।
ਉਹ ਹਫਤੇ ਦੇ ਲਗਭਗ ਜੈਡ ਬਲੈਕ ਹੈ ਵੀਰ ਜੀ, ਆ ਪੂਛ ਤੱਕ ਕਾਲੀ ਆ।
ਹਾਂਜੀ ਹਾਂਜੀ ਹਾਂਜੀ। ਮਤਲਬ ਪੂਰੇ ਕਮਾਲ ਦੀ ਕੱਦ ਵਜਨ ਵਾਲੀ ਆ ਨਾਲੇ।
ਹਾਂਜੀ ਹਾਂਜੀ।
ਤੇ ਤੋਰਦੀ ਜੀ ਇਹਨੂੰ।
ਬਾਕੀ ਸਿਰ ਹੀ ਥੋੜਾ ਜਿਹਾ।
ਚੌਦਾਂ ਕਿਲੋ ਵਾਲੀ ਮੈਂ ਆ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਲੇਵਾ ਵਿਖਾਓ, ਐ ਗੁੱਟ ਗੁੱਟ ਤੇ ਥਾਂ ਲੱਗਾ।
ਮਨ ਪੂਰੇ ਕਮਾਲ ਦੀ ਆ ਤੇ ਜਿੰਨੀ ਵੀ ਹੈਗੀ ਆ ਨਾ ਪੂਰੇ ਕਮਾਲ ਦੀ ਆ, ਕਿਉਂਕਿ ਉਨੀ ਉੱਤੇ ਤੇ ਉਨੀ ਥੱਲੇ ਆ, ਤੇ ਗਾਵਾਂ ਵਰਗਾ ਹਿਸਾਬ ਨਾਲ ਬਹਾਨਾ ਲੱਗਾ ਜੇ ਇਹਨੂੰ।
ਹਾਂਜੀ ਹਾਂਜੀ। ਕੱਦ ਕਾਠ ਪੂਰਾ ਵੱਡਾ ਲੱਗਾ,
ਠੀਕ ਹੈ ਜੀ।
ਬਾਕੀ ਥਣ ਬੜਾ ਗੁੱਟ ਗੁੱਟ ਤੇ ਆ, ਲੇਵਾ ਗਾਂ ਨੂੰ ਵੀ ਚੰਗਾ, ਪਛਾਣ ਨੂੰ ਵੀ ਚੰਗਾ।
ਹੁਣ ਪੂਰੇ ਕਮਾਲ ਦੀ। ਹਾਂਜੀ ਹਾਂਜੀ।
ਹਾਂਜੀ
ਬਾਕੀ ਜਿਹੜੀ ਕੱਦ ਵਜਨ ਵਾਲੀ ਦੁੱਧ ਉਹਨੇ ਦੇਣਾ ਹੀ ਦੇਣਾ।
ਹਾਂਜੀ ਹਾਂਜੀ। ਬਾਕੀ ਵੀਰ ਜੀ ਬਰੀਡ ਵੀ ਦੁੱਧ ਕੱਢਦੀ ਆ ਨਾ।
ਹਾਂਜੀ। ਬੜੀ ਕੱਲਾ ਕੱਲਾ ਥਣ ਲੱਗਾ ਜੀ। ਤੇ ਹਾਂਜੀ, ਜਾਇਜ਼ ਹੀ ਕਰਦੀ ਆ ਵੀ ਬਿਲਕੁਲ ਹੀ।
ਪਚਾਸੀ ਹਜ਼ਾਰ ਦੀ ਦੇ ਦਈਏ,
ਪਚਾਸੀ ਦੀ ਨਹੀਂ ਕਰਦੀ ਆ ਮਾਨਤਾਨ ਵਾਲਾ ਇੱਕ।
ਪੰਜ ਛੱਡ ਦਈਏ। ਪਰ ਵੇਖ ਲਓ ਡੇਅਰੀ ਵਾਲੀ ਮੈਂ ਜੇ ਵੀਰ ਜੀ, ਬਾਹਰ ਤੁਸੀਂ ਵੀ ਵੇਂਦੇ ਜਾਂ ਕੀ ਕੀ ਮੁੱਲ ਹੁੰਦਿਆ।
ਅਜੇ ਤਾਂ ਵੀਰ ਜੀ ਮੈਂ ਬਾਨੀ ਇਹਦੇ।
ਵੇਖੋ ਜੇ ਬਾਨੀ ਆ ਜੇ ਵੀਰ ਜੀ, ਸ਼ਹਿਦ ਆਉਂਦਿਆ ਖੱਟਾ ਸ਼ਹਿਦ, ਹਫਤਾ ਐ ਨਹੀਂ ਨਹੀਂ ਬਾਹਰ ਆਉਣੀ ਆ ਵੀਰ ਜੀ, ਕੋਈ ਸੌਦਾ ਕਰ ਲੈ, ਸਾਂਭ ਵੀ ਦਾਂਗੇ ਕਿਸੇ ਨੂੰ।
ਹਾਂਜੀ, ਅੱਜ ਅਜੇ ਕੋਈ ਹਫਤਾ ਮੰਨ ਕੇ ਵੀ ਲਵੇ ਹਫ- ਠੀਕ ਹੈ ਜੀ, ਤੇ ਜਾਇਜ਼ ਜੀ। ਠੀਕ ਹੈ ਜੀ, ਜਾਇਜ਼ ਕਰ ਦਿਓ ਫਿਰ ਵੀ।
ਹਾਂਜੀ। ਅੱਸੀ ਦੇ ਦਈਏ,
ਨਹੀਂ ਲੈ ਜਾਈਏ ਅੱਸੀ ਤੋਂ ਥੱਲੇ ਲੈ ਜਾਈਏ, ਦੋ ਹਜ਼ਾਰ ਹੋਰ ਲੈ ਜਾਈਏ।
ਪਝੱਤਰ ਹਜ਼ਾਰ ਦੀ ਦੇ ਦਈਏ ਪੂਰੇ ਦੀ।
ਲਓ ਜੀ ਜੀ, ਇੱਦਾਂ ਦੀਆਂ ਮਿਲਦੀਆਂ ਨਹੀਂ ਪਝੱਤਰ ਹਜ਼ਾਰ ਦੀਆਂ।
ਪਰ ਵੇਖ ਲਓ ਲੇਵਾ ਵੇਖ ਲਓ, ਮਿਲ ਤੇ ਤੁਹਾਨੂੰ ਪਤਾ ਚੀਜ਼ ਜਾਂਦੀ, ਪਰ ਲੇਵੇ ਭਾਂਡੇ ਵਾਲੀ ਨਹੀਂ।
ਹਾਂਜੀ, ਬਿਲਕੁਲ ਪੂਰੇ ਕਮਾਲ ਦੀ ਆ।
ਆ ਵੇਖੋ ਵੀਰ ਜੀ। ਹਾਂਜੀ, ਆਹ ਵੇਖੋ ਵੀਰ ਜੀ ਲੇਵਾ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਅੱਗੇ ਵਹਿੜ ਆ ਗਈ ਜੇ।
ਵੈੜ ਵੇਖੋ, ਪ੍ਰਿੰਟ ਵੇਖੋ ਕਿੱਡਾ ਸਾਫ਼ ਹੈ ਵੈੜ ਦਾ।
ਪੂਰੇ ਕਮਾਲ।
ਵੀਰ ਜੀ ਪਸ਼ੂ ਨਾ ਆਪਣੇ ਨਵਾਉਣ ਨਵਾਉਣ ਵਾਲੇ ਆ, ਆਈ ਠੰਡ ਆ, ਧੁੰਦ ਧੰਦ ਪਈ ਤਦ ਨਵਾਏ ਨਹੀਂ ਆ।
ਉਹ ਨਹੀਂ ਠੰਡ ਆ, ਉਹ ਮੈਂ ਤੁਹਾਨੂੰ ਆਪ ਹੀ ਫੋਨ ਤੇ ਫੋਨ ਤੇ ਕਹਿ ਤਾ ਵੀ ਨਵਾਇਓ ਨਾ।
ਆ ਪਹਿਲਣ ਵੱਛੀ ਜੇ ਵੀਰ ਜੀ, ਆਹ ਵੇਖੋ ਆ ਦਸ ਦਿਨ ਖੜੂਗੀ ਵੀਰ ਜੀ, ਦਸ ਦਿਨ ਪੂਰੇ ਖੜੂਗੀ।
ਠੀਕ ਹੈ। ਦਿਨ ਕਿੰਨੇ ਖੜਦੀ ਜੇ? ਅੱਛਾ, ਦਸ ਦਿਨ ਅਜੇ ਲੈ ਜਾਊਗੀ।
ਪਹਿਲਾ ਚਾਰ ਦੰਦ ਜੇ ਵਸ਼ੀ ਮੂੰਹ ਨਵਾਉਣ ਨਵਾਉਣ ਵਾਲੀ, ਤੁਹਾਨੂੰ ਪਤਾ ਸ਼ੈਂਪੂ ਸ਼ੈਂਪੂ ਵੱਜਾ ਹੋਵੇ।
ਤੋਰ ਗਏ ਇਹਨੂੰ। ਪੂਰੀ ਸ਼ਕੀਨ ਆ ਵੈੜ ਜਿੱਦਾਂ ਹੀ ਹੈਗੀ ਹੈ। ਓਏ ਆਹੋ, ਉਹ ਫਿਰ ਆਪਾਂ ਮਾਰਕੀਟ ਨਾਲ ਉੱਚੀਆਂ ਹੋ ਜਾਣੀਆਂ, ਹੁਣ ਜਾਈ ਦੇ ਦੇਣੀਆਂ
ਹਾਂਜੀ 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 ਨਹੀਂ ਨਹੀਂ ਕੋਈ ਗੱਲ ਨਹੀਂ, ਰੇਟ ਆਪਾਂ ਜਾਇਜ਼ ਹੀ ਕਰਨਾ, ਕਮਾਈ ਥੋੜੀ ਨਹੀਂ।
ਜ ਥੋੜੀ ਨਾ ਹੀ
ਬਾਕੀ ਵੀਰ ਜੀ ਇਹਨੇ ਤੁਹਾਨੂੰ ਪਤਾ ਹੁਣ ਮੰਨ ਲਓ ਗਾਂ ਗਰਮੀ ਆ ਜਾਣੀ ਆ, ਸਾਰੀਆਂ ਗਰਮੀਆਂ ਸੱਜਰ ਹੀ ਰਹਿਣਾ ਇਹਨੇ।
ਸੱਜਰ ਹੀ ਰਹਿਣਾ, ਸਹੀ ਗੱਲ ਹੈ।
ਹੁਣ ਹੋਰ ਦਸਾਂ ਦਿਨਾਂ ਨੂੰ ਸੂਪੀ, ਤੁਹਾਨੂੰ ਪਤਾ ਹੁਣ ਮੌਸਮ ਚੇਂਜ ਹੋਈ ਜਾਂਦੇ ਹੌਲੀ ਹੌਲੀ।
ਹਾਂਜੀ ਹਾਂਜੀ ਹਾਂਜੀ।
ਵੇਖੋ ਵੀਰ ਜੀ ਪ੍ਰਿੰਟ ਪ੍ਰਿੰਟ ਬੜਾ ਸਾਫ ਹੈ।
ਮਤਲਬ ਪੂਰੀ ਪੂਰੀ ਤਿਆਰ ਹੋ ਜੂਗੀ ਅਜੇ।
ਆਹ ਵੇਖੋ ਫੇਸ ਫੂਸ ਬੋਦੀ ਵਾਲੀ ਵੈੜ।
ਲਓ ਜੀ ਵੀਰ ਜੀ, ਪੂਰੇ ਕਮਾਲ ਦੀ ਆ।
ਆ ਜਾ ਵੇਖੋ
ਬਾਕੀ ਹਫਤਾ ਜਾ ਕੇ ਸਾਂਭੀ ਗਈ ਨਾ ਚੰਗੀ ਤਰ੍ਹਾਂ ਤੇ ਐਂ ਹੋ ਜੂਗੀ, ਪੂਰੀ ਵਧੀਆ ਤਿਆਰ ਹੋ ਜੂਗੀ।
ਠੰਡੀ ਧੀਰੀ ਵੀਰ ਜੀ, ਆਹ ਵੇਖੋ ਫਿਰ ਠੰਡੀ ਆਂ ਜੀ ਬਹਿ ਜਾਓ ਭਾਵੇਂ।
ਹਾਂਜੀ
ਆਹ ਵੇਖੋ ਪੂਰੀ ਠੰਡੀ ਸੀਲ ਆ।
ਚਲ ਹਾਂਜੀ, ਪੂਰੀ ਠੰਡੀ ਠੁੰਡੀ ਆ। ਤੇ ਕਿੰਨੇ ਦੀ ਕਰ ਦਈਏ?
ਬਾਕੀ ਆਹ ਵੇਖੋ ਪੂਰੀ ਫੁੱਲ ਲੱਥੀ ਆ, ਆਹ ਵੇਖੋ ਪੂਰੀ ਫੁੱਲ ਲੱਥੀ ਆ, ਜੇ ਬਾਨਾ ਆ। ਆਹ ਵੇਖੋ ਢਿੱਲਾਂ ਢੁੱਲਾਂ ਕਾਫੀ ਪਈਆਂ
ਠੀਕ ਹੈ ਜੀ। ਤੇ ਕਿੰਨੇ ਦੀ ਕਰ ਦਈਏ?
ਵੀਰ ਜੀ।
ਪੰਤਾਲੀ ਦੀ,
ਤਿਆਰ ਹੋ ਗਏ ਤੁਹਾਨੂੰ ਵੀ ਪਤਾ ਜਿੰਨੇ ਰੁਪਈਆਂ ਦੀ ਹੈਗੀ ਆ, ਕਿਉਂਕਿ ਸੱਤਰ ਪਝੱਤਰ ਹਜ਼ਾਰ ਦੀ ਵੈੜ ਆ, ਪਰ ਹਾਂ ਨਾ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂਜੀ। ਪੰਤਾਲੀ ਹਜ਼ਾਰ ਦੀ ਨਹੀਂ ਕਰ ਦਈਏ ਮਾਨਤਾਨ ਮੈਂ ਦੇਣਾ।
ਹਾਂਜੀ
ਬਤਾਲੀ ਦੀ ਦੇ ਦਾਂਗੇ।
ਠੀਕ ਹੈ ਜੀ, ਚਲੋ।
ਬਾਕੀ ਵੀਰ ਜੀ ਸੱਜਰ ਸੋਣਾ ਇਹ ਮਹਿੰਗੀ ਥੋੜਾ, ਤੁਹਾਨੂੰ ਪਤਾ ਡੱਬੀ ਪ੍ਰਿੰਟ
ਬਾਕੀ ਕੋਈ ਨਹੀਂ ਭੈਣ ਭਰਾ ਫੋਨ ਲਾਵੇ,
ਹਾਂ, ਕੋਈ ਫੋਨ ਲਾਵੇ ਮਾਨਤਾਨ ਹੋ ਜਾਊਗਾ।
ਵੱਛੀ ਵੀਰ ਜੀ, ਐਡੀ ਕੁ ਵੱਛੀ ਪਾਲਣ ਲੱਗ ਪਈ, ਤੁਹਾਨੂੰ ਵੀ ਪਤਾ ਸੱਤਰ
ਭੈਣ ਭਰਾ ਫੋਨ ਲਾਵੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਵੀਰ ਜੀ, ਚਲੋ ਸੂਈਆਂ ਸਵਾਈ ਜਿਹੜੀ ਸੂਈ ਆਪਣੀ ਚੋਕ ਤੇ ਗੱਭਣਾ ਮੇਰੀਆਂ ਭਰਾ ਇੱਥੋਂ ਹੀ ਪਾਸ ਕਰ ਲੈਣ।
ਪਝੱਤਰ ਹਜ਼ਾਰ ਖਰਚਾ ਹੀ ਆ ਜਾਂਦਾ। ਚੋ ਜਵਾ ਕੇ ਆਪਣੀ ਤਸੱਲੀ ਕਰਕੇ ਖੜੇ ਮੇਰਾ ਭਰਾ।
ਹਾਂਜੀ, ਤਸੱਲੀ ਕਰਨ। ਠੀਕ ਹੈ ਵੀਰ ਜੀ।
ਹਾਂਜੀ।